ਚੰਡੀਗੜ੍ਹ ਦੇ ਵਿੱਚ ਬੇਗਮ ਇਕਬਾਲ ਬਾਨੋ ਫਾਊਂਡੇਸ਼ਨ ਦੇ ਵੱਲੋਂ ਖੜੀ ਬੋਲੀ ਦੇ ਨਾਮ ਤੇ ਸਾਹਿਤਿਕ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ। ਬਾਲੀਵੁੱਡ ਦੇ ਵਿੱਚ ਆਪਣੀ ਪਹਿਚਾਣ ਬਣਾਉਣ ਵਾਲੇ ਗੀਤਕਾਰ Irshad Kamil ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਤੇ ਕਵਿਤਾ ਲਿਖਣ ਦੇ ਲਈ ਕੀ ਕੁਝ ਚਾਹੀਦਾ ਹੈ ਤੇ ਕਵਿਤਾ ਕਿਵੇਂ ਲਿਖੀ ਜਾ ਸਕਦੀ ਹੈ, ਇਸ ਬਾਰੇ ਚਰਚਾ ਕੀਤੀ ਗਈ। Irshad Kamil ਦੇ ਨਾਲ ਜ਼ੀ ਮੀਡੀਆ ਨੇ ਖਾਸ ਤੌਰ ਤੇ ਗੱਲਬਾਤ ਕੀਤੀ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਪੰਜਾਬ ਤੋਂ ਬਹੁਤ ਚੰਗੇ ਗੀਤ ਲਿਖੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਬਾਲੀਵੁੱਡ ਦੇ ਵਿੱਚ ਜਾਣ ਦੇ ਲਈ ਕੜੀ ਮਿਹਨਤ ਕੀਤੀ ਉਹਨਾਂ ਨੇ, ਮੁਕਾਮ ਹਾਸਲ ਕਰਨਾ ਆਸਾਨ ਨਹੀਂ ਹੁੰਦਾ। ਉਹਨਾਂ ਨੇ ਦੱਸਿਆ ਕਿ ਨਵੀਂ ਆਈ ਚਮਕੀਲਾ ਫਿਲਮ ਦੇ ਵਿੱਚ ਵੀ ਉਹਨਾਂ ਨੇ ਗੀਤ ਲਿਖੇ ਨੇ।
एक अतिथि कवि नरेश सक्सेना जी के साथ।
शहर शहर फुर्सतों को बेचता हूँ, खाली हाथ जाता हूँ, खाली हाथ लौट आता हूँ। Irshad Kamil ਉਹ ਨਾਮ ਜਿਸ ਨੇ ਪੰਜਾਬ ਤੋਂ ਉੱਠ ਕੇ ਬਾਲੀਵੁੱਡ ਤੱਕ ਆਪਣੀ ਤੱਕ ਪਾਈ ਔਰ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਅਵਾਰਡ ਉਸ ਦੇ ਨਾਮ ਨੇ। ਇਸ ਵਕਤ ਮੇਰੇ ਨਾਲ ਇਰਸ਼ਾਦ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜ਼ੀ ਪੰਜਾਬ ਤੇ।
ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ। ਬਹੁਤ
ਮਲੇਰਕੋਟਲਾ ਤੋਂ ਮੁੰਬਈ ਤੱਕ ਦਾ ਸਫ਼ਰ ਕਿੱਦਾਂ ਰਿਹਾ ਅੱਜ ਤੱਕ ਦਾ, ਜੇਕਰ ਅਸੀਂ ਜ਼ਿਕਰ ਕਰੀਏ?
ਬਹੁਤ ਹੀ ਸ਼ਾਨਦਾਰ ਸਫ਼ਰ ਰਿਹਾ, ਬਹੁਤ ਵਧੀਆ। ਮਤਲਬ ਹਰ ਇੱਕ ਸਫ਼ਰ ਦੇ ਵਿੱਚ ਉਤਾਰ ਚੜਾਵ ਹੁੰਦੇ ਨੇ, ਮੋੜ ਹੁੰਦੇ ਨੇ। ਇਹ ਇੱਕ ਬੜਾ ਯਾਦਗਾਰੀ ਸਫ਼ਰ ਰਿਹਾ ਮੇਰੇ ਵਾਸਤੇ। ਮੈਨੂੰ ਲੱਗਦਾ ਹੈ ਕਿ I want to be again in this journey.
ਖਾਸ ਤੌਰ ਤੇ ਅੱਜ ਦਾ ਦਿਨ ਉਹ ਖਾਸ ਹੈ, ਆਪਣੀ ਮਾਤਾ ਦੇ ਨਾਮ ਤੇ ਫਾਊਂਡੇਸ਼ਨ ਤੁਸੀਂ ਤਿਆਰ ਕਰਦੇ ਹੋ, ਉਹਨਾਂ ਦੇ ਨਾਮ ਦੇ ਉੱਪਰ ਪ੍ਰੋਗਰਾਮ ਕਰਵਾਇਆ। ਪਿੱਛੇ ਆ ਦੇਖ ਸਕਦੇ ਹੋ ਕਿ ਬੇਗਮ ਇਕਬਾਲ ਬਾਨੋ, ਉਹਨਾਂ ਦੇ ਨਾਮ ਦੇ ਉੱਪਰ ਤੁਸੀਂ ਫਾਊਂਡੇਸ਼ਨ ਤਿਆਰ ਕਰਵਾਇਆ ਔਰ ਅਲੱਗ-ਅਲੱਗ ਪ੍ਰੋਗਰਾਮ ਸਾਹਿਤ ਦੇ ਨਾਲ ਜੁੜੇ ਹੋਏ ਕਰਵਾਉਂਦੇ ਨੇ। ਇੱਕ ਮਾਂ ਦੇ ਤੋਂ ਪੈਂਦਾ ਇੱਕ ਪਹਿਲਾ ਸ਼ਬਦ ਸਿੱਖਦਾ ਹੈ ਇਰਸ਼ਾਦ, ਅੱਜ ਦੁਨੀਆ ਨੂੰ ਸ਼ਬਦ ਦਿਖਾ ਰਿਹਾ, ਤਾਂ ਮਾਂ ਤੋਂ ਕਿਸ ਤਰੀਕੇ ਦੇ ਨਾਲ ਜਿਹੜੀ ਇੱਕ ਕਹਿ ਲਈਏ ਕਿ ਲਿਖਣ ਦੀ ਕਲਾ ਤੁਹਾਨੂੰ ਮਿਲਦੀ ਹੈਗੀ?
ਮੈਨੂੰ ਇੱਕ ਐਨਕਰੇਜਮੈਂਟ, ਜਿਹਨੂੰ ਕਹਿੰਦੇ ਹੌਸਲਾ, ਉਹ ਪਹਿਲਾਂ ਬੱਚੇ ਨੂੰ ਜੇ ਪਹਿਲਾ ਲਫ਼ਜ਼ ਸਿਖਾਉਂਦੀ ਹੈ ਤਾਂ ਉਹ ਲਫ਼ਜ਼ ਬੋਲਣ ਦਾ, ਲੋਕਾਂ ਸਾਹਮਣੇ ਐਕਸਪ੍ਰੈਸ ਕਰਨ ਦਾ ਹੌਸਲਾ ਵੀ ਮਾਂ ਹੀ ਦਿੰਦੀ ਹੈ। ਐਂਡ ਅਸੀਂ ਸਾਡੀ ਬੇਗਮ ਇਕਬਾਲ ਬਾਨੋ ਫਾਊਂਡੇਸ਼ਨ, ਅਸੀਂ ਲਗਾਤਾਰ ਲਿਟਰੇਰੀ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ, ਸਾਹਿਤਿਕ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਾਂ। ਅਤੇ ਹੁਣ ਜਿਹੜੀ ਅਸੀਂ ਬਾਤ ਜੈਸੀ ਬਾਤ ਖੜੀ ਬੋਲੀ ਦੇ ਅਧੀਨ ਅਸੀਂ ਕਰਵਾ ਰਹੇ ਹਾਂ ਪ੍ਰੋਗਰਾਮ, ਜਿਹਦੇ 'ਚ ਬਹੁਤ ਮਹਾਨ ਕਵੀ ਸਾਡੇ ਸਮਕਾਲੀਨ ਕਵਿਤਾ ਦੇ, ਸਮਕਾਲੀਨ ਹਿੰਦੀ ਕਵਿਤਾ ਦੇ ਨਰੇਸ਼ ਸਕਸੇਨਾ ਜੀ ਆਏ ਹੋਏ ਸੀ। ਉਹਨਾਂ ਨਾਲ ਗੱਲ ਬਾਤ ਕਰਕੇ ਔਰ ਇੰਨੀ ਭੀੜ ਦੇਖ ਕੇ, ਇੰਨਾ ਇਕੱਠ ਦੇਖ ਕੇ ਕਵਿਤਾ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਵਧੀਆ ਲੱਗਿਆ, ਬਹੁਤ ਚੰਗਾ ਲੱਗਿਆ।
ਖਾਸ ਤੌਰ ਤੇ ਜਦੋਂ ਤੁਹਾਡੇ ਗੀਤਾਂ ਨੂੰ ਦੇਖਦੇ ਹੈਗੇ, ਉਹਨਾਂ ਦੇ ਵਿੱਚ ਇੱਕ ਫੋਕਲੋਰ ਪੰਜਾਬ ਦੀ ਔਰ ਇੱਕ ਕਹਿ ਲਈਏ ਕਿ ਸੂਫੀਜ਼ਮ ਦਾ ਝਲਕ ਜ਼ਰੂਰ ਪੈਂਦੀ ਹੈ, ਔਰ ਮਲੇਰਕੋਟਲਾ ਦੇ ਪਹਿਲੇ ਨਵਾਬ ਦਾ ਮੈਂ ਜ਼ਿਕਰ ਕਰਾਂ ਤਾਂ ਉਹ ਵੀ ਸੂਫੀ ਨੇਗੇ, ਤਾਂ ਲੱਗਦਾ ਕਿ ਇਹ ਚੀਜ਼ਾਂ ਮਲੇਰਕੋਟਲਾ ਤੋਂ ਮਿਲੀਆਂ ਨੇ ਜਾਂ ਇਹ ਚੀਜ਼ਾਂ ਪੰਜਾਬ ਤੋਂ ਮਿਲਦੀਆਂ ਨੇ ਤੁਹਾਨੂੰ, ਜਿਹੜੀ ਤੁਹਾਡੀ ਗਾਇਕੀ ਦੇ ਵਿੱਚ ਜਾਂ ਤੁਹਾਡੀ ਕਹਿ ਲਈਏ ਕਿ ਜਿਹੜੀ ਤੁਹਾਡੇ ਗੀਤਾਂ ਦੇ ਵਿੱਚ ਨਜ਼ਰ ਆਉਂਦੀਆਂ ਨੇ?
ਅੱਛਾ, ਪੰਜਾਬ ਦੇ ਵਿੱਚ ਰੰਗ ਵੀ ਨੇ, ਪੰਜਾਬ ਦੇ ਵਿੱਚ ਸੂਫੀਜ਼ਮ ਵੀ ਹੈ, ਪੰਜਾਬ ਦੇ ਵਿੱਚ ਗਿੱਧਾ ਭੰਗੜਾ ਵੀ ਹੈ ਅਤੇ ਪੰਜਾਬ ਦੇ ਵਿੱਚ ਮਸਤੀ ਵੀ ਹੈ।
ਉਹ ਸਾਰੀ ਮਸਤੀ, ਉਹ ਗਿੱਧਾ ਭੰਗੜਾ ਮੈਨੂੰ ਲੱਗਦਾ ਮਲੇਰਕੋਟਲੇ ਤੋਂ, ਪੰਜਾਬ ਤੋਂ ਹੀ ਮਿਲਿਆ ਮੈਨੂੰ, ਜਿਹੜਾ ਮੇਰੇ ਗੀਤਾਂ ਦੇ ਵਿੱਚ ਹੁੰਦਾ।
ਖਾਸ ਤੌਰ ਤੇ ਜਦੋਂ ਤੁਹਾਡੀ ਜਬ ਵੀ ਮੇਟ ਦਾ ਮੈਂ ਜ਼ਿਕਰ ਕਰ ਲਾਂ, ਹਨਾ, ਕਨਪਾਇ ਕਨਪਾਇ ਗੀਤ ਦਾ ਜ਼ਿਕਰ ਕਰ ਲਾਂ, ਉਹ ਚ ਸੂਫੀਜ਼ਮ ਬਹੁਤ ਜ਼ਿਆਦਾ ਨਜ਼ਰ ਆਉਂਦਾ, ਪੰਜਾਬੀਅਤ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈਗੀ। ਕਿਸ ਤਰੀਕੇ ਦੇ ਨਾਲ ਤੁਹਾਡੇ ਗੀਤਾਂ ਦੇ ਵਿੱਚ ਉਹ ਚੀਜ਼ਾਂ ਰਿਫਲੈਕਟ ਹੋਈਆਂ ਨੇ?
ਅਸਲ ਦੇ ਵਿੱਚ ਜਿਹੜੀ ਤੁਹਾਡੀ ਬਣਤਰ ਬੁਣਤਰ ਹੁੰਦੀ ਹੈ, ਜਿਸ ਤਰ੍ਹਾਂ ਤੁਸੀਂ ਬਣਦੇ ਹੋ, ਜਿਸ ਤਰ੍ਹਾਂ ਦੇ ਤੁਸੀਂ ਬੰਦੇ ਹੁੰਦੇ ਹੋ ਜਾਂ ਜਿਹੜੀ ਮਿੱਟੀ ਤੋਂ ਤੁਸੀਂ ਬਣੇ ਹੁੰਦੇ ਹੋ, ਉਹੀ ਮਿੱਟੀ ਤੁਹਾਨੂੰ ਦਿਖਾਈ ਦਿੰਦੀ ਹੈ ਮੂਰਤੀ ਦੇ ਵਿੱਚ ਵੀ। ਤਾਂ ਮੇਰੇ ਗੀਤ ਇੱਕ ਤਰ੍ਹਾਂ ਦੀ ਮੂਰਤੀ ਨੇ ਤੇ ਮੈਂ ਇੱਕ ਮੂਰਤੀਕਾਰ ਹਾਂ ਤੇ ਮੇਰੀ ਮਿੱਟੀ ਦੇ ਵਿੱਚ ਰੰਗ ਵੀ ਨੇ ਤੇ ਸੂਫੀਜ਼ਮ ਵੀ ਹੈ।
ਜੇਕਰ ਮੈਂ ਤੁਹਾਡੇ ਲੇਟੈਸਟ ਪ੍ਰੋਜੈਕਟ ਦੀ ਗੱਲ ਕਰਾਂ ਤਾਂ ਚਮਕੀਲਾ ਮੂਵੀ ਦੇ ਗੀਤ। ਚਮਕੀਲਾ ਮੂਵੀ ਜਦੋਂ ਸ਼ੁਰੂ ਹੁੰਦੀ ਹੈ, ਲੱਗਦਾ ਸੀ ਕਿ ਹਿੰਦੀ ਦੇ ਗੀਤ ਚੱਲ ਪਏ, ਪਰ ਉਹਨਾਂ ਦੇ ਵਿੱਚ ਵੀ ਉਹੀ ਪੰਜਾਬੀਅਤ ਝਲਕੀ, ਉਹਨਾਂ ਦੇ ਵਿੱਚ ਹੀ ਚਮਕੀਲੇ ਦਾ ਉਹ ਰੰਗ ਝਲਕਿਆ। ਹਰ ਇੱਕ ਚੀਜ਼ ਦਾ ਚਲੋ ਪਹਿਲਾਂ ਇੱਕ ਟਾਰਗੇਟ ਮਿਲ ਜਾਂਦਾ ਕਿ ਇਸ ਟੌਪਿਕ ਤੇ ਗੀਤ ਲਿਖਣੇ ਨੇ, ਇਸ ਲੈਅ ਦੇ ਵਿੱਚ ਲਿਖਣੇ ਨੇ, ਇਸ ਟੂਨ ਨੂੰ ਲੈ ਕੇ ਲਿਖਣੇ, ਪਰ ਚਮਕੀਲਾ ਦੇ ਜਦੋਂ ਗੀਤ ਲਿਖਣੇ ਸੀ ਤਾਂ ਚਮਕੀਲਾ ਦਾ ਇੱਕ ਫਲੇਵਰ ਆਉਣਾ ਜ਼ਰੂਰੀ ਸੀ। ਉਹ ਕਿੰਨਾ ਕੁ ਮੁਸ਼ਕਿਲ ਲੱਗ ਰਿਹਾ ਸੀਗਾ?
ਉਹ ਥੋੜ੍ਹਾ ਜਿਹਾ ਇਹ ਚੈਲੰਜਿੰਗ ਕੰਮ ਤਾਂ ਇਹ ਸੀ, ਕਿਉਂਕਿ ਮੈਂ ਇਹ ਵੀ ਚਾਹ ਰਿਹਾ ਸੀ ਕਿ ਚਮਕੀਲਾ ਦਾ ਫਲੇਵਰ ਵੀ ਰਹੇ ਤੇ ਮੈਂ ਉਹਨਾਂ ਓਪਨਲੀ ਵੀ ਨਾ ਲਿਖਾਂ, ਤੇ basically I tried myself to write about Chamkila, not for his Song। ਮਤਲਬ ਆਬਵੀਅਸਲੀ ਮੈਂ ਉਹਨਾਂ ਵਰਗਾ ਤੇ ਨਹੀਂ ਲਿਖ ਸਕਦਾ, ਪਰ ਉਹਦੇ ਅੰਦਰ ਜੋ ਕੁਝ ਚੱਲ ਰਿਹਾ, ਜੋ ਉਹਦੀ ਮਨਾਂ ਸਥਿਤੀ ਹੈ, ਮੈਂ ਮਨਾਂ ਸਥਿਤੀ ਲਿਖਣ ਦੀ ਕੋਸ਼ਿਸ਼ ਕੀਤੀ ਹੈ।
ਆਮ ਤੌਰ ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ।